ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਿਊਟੀ ਕੰਪੀਟੀਸ਼ਨ ਦੇ ਵਿੱਚ P D F D F A ਦੇ ਵਿੱਚ ਤੁਹਾਡੀ ਜਿਹੜੀ ਵੈੜੀ ਆ ਫਸਟ ਨੰਬਰ ਤੇ ਆਈ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਕੀ ਨਾਮ ਆ?
ਪ੍ਰਿਤਪਾਲ ਸਿੰਘ।
ਮੇਰਾ ਨਾਮ
ਹੈ ਬਾਈ ਜੀ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਜੀ।
ਅ, ਤੁਹਾਡਾ ਬਾਈ ਜੀ?
ਮੇਰਾ ਨਾਮ ਨਵਜੋਤ ਸਿੰਘ ਹੈ।
ਤੇ ਬਾਈ ਜੀ ਕਿਹੜਾ ਪਿੰਡ ਆਪਣਾ?
ਨਵਾਂ ਸ਼ਹਿਰ ਜੀ।
ਨਵਾਂ ਸ਼ਹਿਰ, ਜ਼ਿਲ੍ਹਾ ਕਿਹੜਾ ਪੈਂਦਾ ਵਾ?
ਜ਼ਿਲ੍ਹਾ ਨਵਾਂ ਸ਼ਹਿਰ, ਭਾਨਵੀਰ।
ਨਵਾਂ ਸ਼ਹਿਰ ਹੀ ਠੀਕ ਆ ਬਾਈ। ਤੇ ਬਾਈ ਜੀ ਕੰਪੀਟੀਸ਼ਨ ਦੇ ਵਿੱਚ ਕਿੰਨੇ ਨੰਬਰ ਤੇ ਆਈ ਆਪਣੀ ਇਹ?
ਫਸਟ ਆਈ ਹੈ ਜੀ।
ਫਸਟ ਆਈ ਹੈ।
ਪਿਛਲੇ ਸਾਲ ਵੀ ਇਹੀ ਫਸਟ ਆਈ ਸੀ ਆ ਮੇਲੇ।
ਐਰਕਨ ਵੀ champion ਇਹੀ ਬਣੀ ਹੈ।
ਪਿਛਲੇ ਸਾਲ ਵੀ ਇਹੀ।
ਪਿਛਲੇ ਸਾਲ ਵੀ। ਤੇ ਬਾਈ ਕਿਹੜੇ ਸੀਮੈਂਟ ਦੀ ਅ, ਆਪਣੀ ਗਾਂ ਕੀ ਇਹ?
ਇਹ ਸਟੋਇਕ ਦੀ ਹੈ ਜੀ, P D F ਦੀ।
P D F A ਦੀ ਸਟ੍ਰਾਈਕ ਦੀ। ਤੇ ਕਿੰਨਵਾਂ ਸੂਆ ਬਾਈ ਇਹ?
ਤੀਜਾ ਜੀ।
ਤੀਜਾ। ਤੇ ਬਾਈ ਹੋਰ ਕੋਈ ਗਾਂ ਇਹਦੇ ਇਹਦੇ ਬਾਰੇ ਕੋਈ ਜਾਣਕਾਰੀ ਦਰਸ਼ਕਾਂ ਨੂੰ ਦੇਣਾ ਚਾਹੋ ਤੁਸੀਂ?
ਇਹਨੇ ਬਾਈ ਮਿਲਕਿੰਗ ਵੀ ਚੁਹੱਤਰ ਕਿਲੋ ਦੁੱਧ ਦਿੱਤਾ।
ਚੁਹੱਤਰ ਕਿਲੋ ਚੌਵੀ ਘੰਟਿਆਂ ਦਾ ਰਿਕਾਰਡ ਬਾਈ।
ਘਰ ਹੁੰਦਾ ਇਹਦਾ ਅੱਸੀ ਕਿਲੋ ਦੁੱਧ ਸੀਗਾ।
ਅੱਛਾ ਬਾਈ।
ਮਸਟੈਟਸ ਹੋ ਗਈ ਸੀਗੀ।
ਆ ਕੇ ਅਪਸੈਟ।
ਮੇਲੇ ਆਉਣ ਤੋਂ ਪਹਿਲਾਂ ਪੰਦਰਾਂ ਦਿਨ ਮਸਟੈਟਸ ਹੋ ਗਈ ਸੀ।
ਠੀਕ ਆ ਬਾਈ।
ਨਹੀਂ ਤਾਂ ਸ਼ਾਇਦ ਟਰੈਕਟਰ ਇਹੀ ਜਿੱਤਦੀ ਹੈ।
ਠੀਕ ਆ। ਤੇ ਬਾਈ ਆਪਣੇ ਕੋਲੇ ਗਾਵਾਂ ਜੇ ਕੋਈ ਲੈਣ ਦਾ ਅ, ਤੁਸੀਂ ਸੇਲ ਕਰਨ ਦੇ ਚਾਹਵਾਨ ਹੋ, ਕਰ ਦਿੰਦੇ ਹੋਗੇ?
ਅਸੀਂ ਗਾਵਾਂ ਤਾਂ ਸੇਲ ਨਹੀਂ ਕਰੀਦੀਆਂ, ਜੇ ਕਿਸੇ ਨੂੰ ਲੋੜ ਆ ਦਵਾ ਦੇਈਦੀਆਂ ਵਧੀਆ।
ਦਵਾ ਦੇਈਦੇ। ਤੁਹਾਡਾ ਕੰਟੈਕਟ ਨੰਬਰ ਬੋਲਿਓ ਮਾੜਾ ਕਿੰਨਾ ਕੁ?
ਛਿਹੱਤਰ ਦੋ ਸੌ ਅਠਾਹਠ ਦਸ ਜ਼ੀਰੋ ਤਰਵੰਜਾ।
ਠੀਕ ਹੈ। ਸੋ ਦਰਸ਼ਕ ਵੀਰੋ, ਜੇ ਕਿਸੇ ਬਾਈ ਨੂੰ ਕੋਈ ਵੀ ਗਾਂ ਜਾਂ ਕੋਈ ਜਾਣਕਾਰੀ ਲੈਣੀ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਈ ਫੇਰ ਤੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਰੱਬ ਕਰੇ ਵੀ ਹੋਰ ਤੁਸੀਂ ਤਰੱਕੀ ਕਰੋ, ਅੱਗੇ ਤੋਂ ਵੀ ਜਿਹੜੇ ਚੰਗੇ ਪਸ਼ੂ ਆ ਲੈ ਕੇ ਮੇਲੇ ਦੇ ਵਿੱਚ ਆਓ। ਧੰਨਵਾਦ ਬਾਈ।